ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਭਰਾ ਠੀਕ ਠਾਕ ਜੀ? ਤੇ ਅੱਜ ਵੀਰੋ ਆਪਾਂ ਜਿਹੜਾ ਦੂਸਰਾ ਬਿਆੜਾ ਕੀਤਾ ਹੈ ਗਾਜਰ ਦਾ ਬਿਜਾਈ, ਉੱਤੇ ਸਪਰੇਅ ਚੱਲਣ ਡਈ ਹੈ। ਇੱਕ ਰਾਤ ਬਾਰਿਸ਼ ਵੀ ਹੋ ਗਈ ਆ। ਕਈ ਭਰਾ ਪੁੱਛਣ ਡਏ ਕਰੰਟ ਕਰੁੰਟ ਦਾ ਕਿੱਦਾਂ ਗਾਜਰ ਦਾ, ਉਹ ਵੀ ਦੱਸਦੇ ਸਾਰੇ ਭਰਾਵਾਂ ਨੂੰ। ਤੇ ਸਪਰੇਅ ਚੱਲਣ ਡਈ ਜੀ, ਜਿਹੜਾ ਦੂਸਰਾ ਬਿਆੜਾ ਆਪਾਂ ਕੀਤੀ ਸੀ ਗਾਜਰ ਬਿਜਾਈ, ਸਪਰੇਅ ਚੱਲਣ ਡਈ ਆ ਜੀ ਸਟੌਂਪ ਪਲੱਸ ਗੋਲ ਦੀ, ਉਹ 1.25 ਲੀਟਰ ਸਟੌਂਪ, 1200 ml ਪ੍ਰਤੀ ਏਕੜ ਦੀ 60 ml ਗੋਲ ਦਵਾਈ। ਉਹ ਕੋਰਟੇਵਿਆ ਦੀ ਵਰਤਣ ਡਏ ਗੋਲ ਆਪਾਂ, ਕੁਝ ਆਪਾਂ ਮੈਂ ਡਸਟੋ ਦੀ ਵੀ ਵਰਤੀ ਸੀ, ਪਰ ਹੁਣ ਕੋਰਟੇਵਿਆ ਦੀ ਵਰਤਣ ਡਏ ਆ, ਠੀਕ ਹੈ ਜੀ। ਤੇ ਹਾਂ, ਬਾਰਿਸ਼ ਸਾਡੇ ਵੀ ਕਾਫੀ ਹੋ ਗਈ ਰਾਤੀ, ਪਰ ਪੈਲੀਆਂ ਥੋੜ੍ਹੀਆਂ ਭੱਸਰ ਜਿਹੀਆਂ ਕਰਕੇ ਪਾਣੀ ਪੂਣੀ ਜੀਰ ਗਿਆ ਖੇਤਾਂ ਦੇ ਵਿੱਚੋਂ। ਜਿਹੜੇ ਭਰਾ ਪੁੱਛਣ ਡਏ ਸੀ ਗਾਜਰ ਕਰੰਟ ਦਾ, ਕਰੰਟ ਦਾ ਵੀਰੋ ਇੰਦਾ ਕਿ ਜੇ ਤੇ ਇਦਾਂ ਗਿੱਲ ਰਵੇ ਉੱਪਰ 2-3 ਦਿਨ ਗਾਜਰ, ਫਿਰ ਕੋਈ ਚੱਕਰ ਨਹੀਂ ਜੀ, ਕੁਝ ਨਹੀਂ ਹੁੰਦਾ ਕਰੰਟ ਨੂੰ। ਤੇ ਜੇ ਤੁਹਾਨੂੰ ਦਿਖਦੀ ਹੋਵੇ ਵੀ ਹੁਣ ਕੱਲ੍ਹ ਫੇਰ ਬਾਰਿਸ਼ ਦੱਸਣ ਡਏ ਆ, ਜੇ ਮੰਨ ਲਓ ਆਪਾਂ ਨੂੰ ਦੀਂਹਦਾ ਹੋਵੇ ਉੱਪਰ ਖੱਪਰ ਜਿਹਾ ਬਾਈ ਦਾ, ਕਈ ਭਰਾ ਕਹਿੰਦੇ ਪਾਣੀ ਲਾ ਦਈਏ ਗਿੱਲੇ 'ਚ ਜੀ, ਖੇਤਾਂ 'ਚ ਆਪਾਂ ਨੂੰ ਪਾਣੀ ਲਾਉਣ ਦੀ ਲੋੜ ਹੀ ਨਹੀਂ, ਜਿੰਨਾ ਚਿਰ ਗਿੱਲ ਰਹਿੰਦੀ ਇੱਦਾਂ ਵੱਟਾਂ ਸਿੱਲ ਰਹਿੰਦੀ ਆ, ਫਿਰ ਕੋਈ ਚੱਕਰ ਨਹੀਂ। ਤੇ ਜੇ ਮੰਨ ਲਓ ਕਿ ਆਪਣੀਆਂ ਵੱਟਾਂ ਖੁਸ਼ਕ ਹੁੰਦੀਆਂ, ਉੱਪਰੋਂ ਸੁੱਕ ਜਾਂਦੀਆਂ, ਤੇ ਕੱਲ੍ਹ ਜਿਹੜੀ ਬਾਰਿਸ਼ ਦੱਸਣ ਡਏ ਫੇਰ ਜੇ ਉਹ ਨਹੀਂ ਹੁੰਦੀ ਬਾਰਿਸ਼, ਤੇ ਫੇਰ ਪਤਲਾ ਪਤਲਾ ਪਾਣੀ ਫੇਰਨਾ ਪੈਣਾ, ਕਿਉਂਕਿ ਇਹਦਾ ਨਾਜ਼ੁਕ ਜਿਹਾ ਬੀਜ ਹੁੰਦਾ। ਇਹ ਕਿਹੜਾ ਵੀ ਕਣਕ ਵਾਂਗੂ ਹੁੰਦਾ ਬੀਜ ਜਾਂ ਕਿ ਮੱਕੀ ਵਾਂਗੂ ਹੁੰਦਾ ਕਿ ਮਟਰ ਵਾਂਗੂ ਕੋਈ ਆਲੂ ਹੁੰਦਾ ਵੀ ਜਿੰਨਾ ਮਰਜ਼ੀ ਮੀਂਹ ਪੈ ਜੇ ਇਹਨੇ ਉੱਗ ਹੀ ਹੋਣਾ। ਅਸਲੋਂ ਬਰੀਕ ਜਿਹਾ ਨਿੱਕਾ ਜਿਹਾ ਬੀਜ ਹੁੰਦਾ, ਥੋੜ੍ਹੀ ਜਿਹੀ ਇਹ 'ਚ ਜਾਨ ਹੁੰਦੀ ਆ, ਠੀਕ ਆ। ਤੇ ਜੇ ਕਰੰਟ ਹੋ ਗਈ ਫਿਰ ਕਿੱਥੋਂ ਉੱਗਣੀ ਹੈ? ਇਹ ਕਰਕੇ ਜੇ ਤੇ ਉੱਪਰ ਆਪਾਂ ਨੂੰ ਖੱਪੜ ਜਿਹਾ ਬੰਨ੍ਹਦਾ ਦੀਂਹਦਾ ਸੁੱਕਦੀ ਆ, ਫਿਰ ਆਪਾਂ ਪਾਣੀ ਲਾਉਣਾ। ਜੇ ਇੱਦਾਂ ਸਿੱਲ ਰਹੀ ਨਾ ਜਿੰਨਾ ਚਿਰ, ਓਨਾ ਚਿਰ ਪਾਣੀ ਲਾਉਣ ਦੀ ਲੋੜ ਹੀ ਨਹੀਂ ਜੀ, ਜੇ ਸਿੱਲ ਰਹਿੰਦੀ ਆ। ਤੇ ਜੇ ਕੱਲ੍ਹ ਨੂੰ ਮੀਂਹ ਪੈ ਗਿਆ ਫਿਰ ਤੇ ਕੋਈ ਚੱਕਰ ਨਹੀਂ ਭਰਾਓ, ਫਿਰ ਤੇ ਉੱਦਾਂ ਹੀ ਗਾਜਰ ਦੀ ਜਰਮੀਨੇਸ਼ਨ ਹੋ ਹੀ ਜਾਣੀ ਆ। ਤੇ ਨੁਕਸਾਨ ਨੁਕਸੂਨ ਜਿੱਥੇ ਬਹੁਤਾ ਨੁਕਸਾਨ ਉੱਥੇ ਹੁੰਦਾ ਹੁੰਦਾ ਜਿੱਥੇ ਬਹੁਤਾ ਜ਼ਿਆਦਾ ਭਾਰੀ ਮੀਂਹ ਪੈ ਕੇ ਤੇ ਉੱਪਰ ਉਹਦੇ ਬਾਅਦ ਵਿੱਚ ਜਦੋਂ ਫੁੱਲ ਭਾਰੀ ਮੀਂਹ ਪੈ ਜਾਂਦਾ ਨਾ, ਭਾਰੀ ਮੀਂਹ ਪੈ ਕੇ ਤੇ ਨਾਲ ਨੇਰ ਵਗੇ ਪੂਰਾ, ਜਦੋਂ ਮੀਂਹ ਵਰਦਾ ਹੁੰਦਾ ਨਾ ਫੁੱਲ ਚਖੇੜਾ ਵਗੇ, ਉਹ ਫਿਰ ਨਾ ਵੱਟਾਂ ਖੋਰ ਦਿੰਦਾ, ਉਦੋਂ ਨੁਕਸਾਨ ਹੁੰਦਾ ਹੁੰਦਾ ਆਪਣਾ। ਉੱਦਾਂ ਕੋਈ ਚੱਕਰ ਨਹੀਂ ਜਿਹਨੂੰ। ਓਕੇ ਜੀ, ਧੰਨਵਾਦ।